ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਆਪਾਂ ਪਿੰਡ ਭਾਗੀਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਉੱਥੇ ਖੜੇ ਆ ਜੀ। ਉਹ ਪਰਿਵਾਰ ਦੇ ਕੋਲੇ ਇੱਕ ਬਜ਼ੁਰਗ ਬਾਪੂ ਆ ਜੀ, ਆਪਾਂ ਜਿਹੜਾ ਤੁਸੀਂ ਦੇਖ ਰਹੇ ਆ, ਇਹਨਾਂ ਦੇ ਘਰ ਦੇ ਵਿੱਚ ਖੜੇ ਆ। ਘਰ ਦੇ ਹਾਲਾਤ ਦਿਖਾਉਣੇ ਆ ਜੀ ਤੁਹਾਨੂੰ ਵੀ ਬਜ਼ੁਰਗ ਇਹ ਕਿੰਨਾ ਹਾਲਾਤ, ਅੱਜ ਬਜ਼ੁਰਗ ਕਿੰਨਾ ਹਾਲਾਤਾਂ ਵਿੱਚ ਲੰਘ ਰਿਹਾ, ਜ਼ਿੰਦਗੀ ਨਾਲ ਸੰਘਰਸ਼ ਕਰ ਰਿਹਾ। ਪਹਿਲਾਂ ਤੁਸੀਂ ਘਰ ਦੇ ਹਾਲਾਤ ਦੇਖ ਲਓ। ਆਹ ਰਸੋਈ ਆ। ਬਾਪੂ, ਕੀ ਨਾਮ ਸੀ ਤੁਹਾਡਾ?
ਧਰਮ ਸਿੰਘ।
ਇਹ ਬਾਪੂ ਧਰਮ ਸਿੰਘ ਆ ਜੀ। ਵਾਕਿਆ ਹੀ ਧਰਮ ਸਿੰਘ ਆ ਬਾਪੂ, ਕਿਉਂਕਿ ਇੰਨਾ ਸਿਦਕੀ, ਇੰਨਾ ਸਬਰ ਵਾਲਾ ਹੋਣਾ ਬਹੁਤ ਵੱਡੀ ਗੱਲ ਆ। ਮਿਸਤਰੀ ਸਿੰਘ ਆ ਬਾਪੂ ਧਰਮ ਸਿੰਘ। ਬਾਪੂ ਦਾ ਪਿੰਡ ਭਾਗੀਕੇ ਆ ਜੀ। ਚਾਰ ਕੁ ਸਾਲ ਪਹਿਲਾਂ ਬਾਪੂ ਦੀ ਧਰਮ ਪਤਨੀ ਸੀ ਜਿਹੜੇ, ਉਹ ਚੜ੍ਹਾਈ ਕਰ ਗਏ ਸੀ। ਦੋ ਬੱਚੇ ਸੀ ਬਾਪੂ ਦੇ, ਦੋ ਬੇਟੇ ਸੀ, ਉਹ ਵੀ ਚੜ੍ਹਾਈ ਕਰ ਗਏ ਸੀ। ਇੱਕ ਬੇਟੀ ਆ ਸਤਾਈਆਂ ਸਾਲਾਂ ਦੀ, ਉਹ ਵਿਚਾਰੀ ਮੰਦਬੁੱਧੀ ਆ, ਕਿਉਂਕਿ ਵਿਚਾਰੀ ਬਚਪਨ ਤੋਂ ਹੀ, ਜਿਹੜੇ ਦੋ ਬੇਟੇ ਹੋਏ ਸੀ ਉਹ ਵੀ ਮੰਦਬੁੱਧੀ ਸੀਗੇ ਵਿਚਾਰਿਆਂ ਦੇ, ਕੋਈ ਬੋਲਦਾ ਨਹੀਂ ਸੀ, ਕੋਈ ਚੱਲ ਨਹੀਂ ਸਕਦਾ ਸੀਗਾ, ਉਹ ਪਹਿਲਾਂ ਹੀ ਪੂਰੇ ਹੋ ਗਏ। ਤੇ ਆਹ ਬੱ- ਜਿਹੜੀ ਬੇਟੀ ਬਚੀ ਸੀ, ਵੀਰਪਾਲ ਆ ਦਾ ਨਾਂ। ਵੀਰਪਾਲ, ਕਿਵੇਂ ਆ? ਸਤਿ ਸ਼੍ਰੀ ਅਕਾਲ।
ਬਸ।
ਸਤਿ ਸ਼੍ਰੀ ਅਕਾਲ ਬੁਲਾ ਦੇ, ਹੱਥ ਬੁਲਾ ਦੇ।
ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ। ਹੱਥ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੰਗਾ ਬਹੁਤ ਸੋਹਣੀਆਂ ਪਾਈਆਂ ਤੂੰ ਹੈਂ।
ਦੱਸ ਦੇ।
ਹੈਂ?
ਇਹਦੇ ਭੂਆ ਦੀ ਨੂੰਹ ਆ ਜੀ।
ਅੱਛਾ, ਭੂਆ ਦੀ ਨੂੰਹ ਨੇ ਪਾ ਦਿੱਤੀਆਂ।
ਹਾਂਜੀ, ਹਾਂਜੀ,
ਸੋਹਣੀਆਂ ਲੱਗਦੀਆਂ ਤੇਰੇ ਬੰਗਾ ਪਾਈਆਂ।
ਹਾਂਜੀ।
ਹੈਂ?
ਸੋਹਣੀ ਲੱਗਦੀ ਆ।
ਹਾਂ, ਸੋਹਣੀ ਲੱਗਦੀ ਆ ਤੂੰ, ਤੇਰੀਆਂ ਬੰਗਾਂ ਬਹੁਤ ਸੋਹਣੀਆਂ ਲੱਗਦੀਆਂ। ਹੱਥ ਦੂਜਾ ਵੀ ਵਿਖਾਈ ਮੈਨੂੰ ਇੱਧਰਲੇ ਪਾਸੇ।
ਦੂਜਾ ਹੱਥ ਖੁੱਲ ਗਿਆ ਸੀ।
ਆਹ ਦੇਖੋ ਜੀ, ਵਿਚਾਰੀ ਦਾ ਹੱਥ ਸਿੱਧਾ ਹੀ ਨਹੀਂ ਹੁੰਦਾ ਬਸ।
ਹਾਂਜੀ। ਇਹ ਬਥੇਰਾ ਕਹੇ ਜੀ, ਖੁਦੋਂ ਫੜ ਲਾ ਕਰ, ਖੁਦੋਂ ਫੜਾਈ ਇੱਕ ਦੋ ਵਾਰੀ।
ਆਹ ਦੇਖੋ ਵਿਚਾਰਾ, ਆਹ ਹੱਥ ਦੇਖੋ, ਐ ਘੁੰਡ ਮੁੜੇ ਪਏ ਆ ਹੱਥ ਦੇ। ਤੇ ਜਿਹੜੀ ਦੁੱਖ ਦੀ ਗੱਲ ਇਹ ਆ ਕਿ ਘਰ ਦੇ ਵਿੱਚ ਇਹ ਬਜ਼ੁਰਗ ਤੋਂ ਬਿਨਾਂ ਕੋਈ ਵੀ ਨਹੀਂ। ਇਹਨਾਂ ਆ ਇਹਦੀ ਮਾਤਾ ਸੀ, ਆ ਬਜ਼ੁਰਗ ਦੇ ਘਰ ਦੀ ਸੀ, ਇਹ ਵੀਰਪਾਲ ਦੀ ਮਾਤਾ ਸੀ। ਦੋ ਹਜ਼ਾਰ ਵੀਹ ਦੇ ਵਿੱਚ ਇਹ ਪੂਰੇ ਹੋ ਗਏ ਸੀਗੇ। ਚਾਰ ਸਾਲ ਤੋਂ ਬਜ਼ੁਰਗ ਬਾਪੂ ਆਪਣੀ ਨੌਜਵਾਨ ਧੀ ਨੂੰ ਸਾਂਭਦਾ। ਤੁਸੀਂ ਦੇਖੋ ਵੀ ਇਹ ਕਿਵੇਂ ਵਿਚਾਰਾ ਬਾਪੂ ਇਹਨੂੰ ਸਾਂਭਦਾ ਹੋਊਗਾ। ਵਿਚਾਰਾ ਬਾਪੂ ਕਦੇ ਕਿਹਨੂੰ ਸਾਦਾ ਕੁੜੀ ਨੂੰ ਨਵਾਉਣ ਵਾਸਤੇ। ਕੁੜੀ ਵੀ ਦਿਮਾਗੀ ਅਪਸੈਟ ਇੰਨੀ ਹੋ ਗਈ ਸੀ, ਕੱਪੜੇ ਲਾਹ ਦਿੰਦੀ ਸੀ, ਆਪਦੇ ਕੱਪੜੇ ਪਾੜ ਦਿੰਦੀ ਸੀਗੀ, ਆਪਦੇ ਹੱਥਾਂ ਤੇ ਦੰਦੀਆਂ ਵੱਢੀ ਜਾਂਦੀ ਸੀ। ਜੇ ਅਸੀਂ ਜਿ ਸਾਡੇ ਕੋਲ ਸ਼ਬਦਾਂ 'ਚ ਦੱਸਣ ਨੂੰ ਹੈ ਹੀ ਨਹੀਂ, ਕਿਉਂਕਿ ਇਹ ਪਰਿਵਾਰ ਕਿਹੜੇ ਹਾਲਾਤਾਂ ਦੇ ਵਿੱਚ ਦੀ ਲੰਘ ਰਿਹਾ ਸੀ।
ਉਹਨੂੰ ਵਿਚਾਰੀ ਨੂੰ ਤਾਂ ਪਤਾ ਹੀ ਨਹੀਂ, ਕਿਉਂਕਿ ਉਹਦਾ ਦਿਮਾਗ ਹੀ ਨਹੀਂ ਕੰਮ ਕਰਦਾ। ਤੇ ਇਹ ਬਾਪੂ ਆ ਜਿਹੜਾ, ਇਹ ਵਿਚਾਰਾ ਮਜਬੂਰ ਸੀ, ਕਿਉਂਕਿ ਸਾਰੇ ਸਾਥ ਛੱਡ ਗਏ। ਕਿਸੇ ਭੈਣ ਭਰਾ ਨੇ, ਕਿਸੇ ਸਕੇ ਸੋਧਰੇ ਨੇ, ਕਿਸੇ ਨੇ ਸਾਥ ਨਹੀਂ ਦਿੱਤਾ, ਕਿਉਂਕਿ ਇਹੋ ਜਿਹੇ ਟਾਈਮ ਤੇ ਸਾਰੇ ਸਾਥ ਛੱਡ ਜਾਂਦੇ ਆ ਜੀ। ਜਦੋਂ ਖੁਸ਼ੀ ਦਾ ਟਾਈਮ ਹੁੰਦਾ ਉਦੋਂ ਤਾਂ ਚਲੋ ਸਾਰੇ ਖੜ ਜਾਂਦੇ ਆ, ਪਰ ਜਦੋਂ ਕਿਸੇ ਤੇ ਦੁੱਖ ਹੁੰਦਾ ਉਦੋਂ ਸਾਰੇ ਸਾਥ ਛੱਡ ਜਾਂਦੇ ਆ। ਰਸੋਈ ਦੇ ਬਾਪੂ ਦੀ ਆ ਦੇਖੋ ਡਿੱਗੀ ਜਾਂਦੀ ਆ ਵਿਚਾਰੇ ਦੀ। ਆ ਇੱਕੋ ਹੀ ਕਮਰਾ ਜਿਹਦੇ ਵਿੱਚ ਹੀ ਸਿਲੰਡਰ ਆ। ਬਾਪੂ ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਂਦਾ। ਬਾਪੂ, ਰੋਟੀ ਪਾਣੀ ਫਿਰ ਕਿਵੇਂ ਚੱਲਦਾ ਤੇਰਾ?
ਰੋਟੀ ਪਾਣੀ ਜੀ ਲਾਉਣ ਨਹੀਂ ਦਿੰਦੀ, ਕਦੇ ਕਦੇ ਹਨੇਰਾ ਹੋ ਜਾਂਦਾ। ਮੈਂ ਤਾਂ ਇਹਨੂੰ ਸਾਂਭਦਾ ਕਰਦਾ, ਇਹ ਕੰਮ ਵਾਲਾ ਕੋਈ ਨਾ ਕੋਈ ਜ਼ਿਮੀਂਦਾਰ ਦੇ ਦਿੰਦਾ ਜੀ।
ਕੋਈ ਨਾ ਕੋਈ ਦੇ ਦਿੰਦਾ।
ਹਾਂਜੀ।
ਤੇ ਫਿਰ ਜਦੋਂ ਤੂੰ ਕੰਮ ਤੇ ਜਾਂਦਾ, ਫਿਰ ਇਹਨੂੰ ਬਾਹਰ ਲਾ ਕੇ ਜਾਂਦਾ?
ਫਿਰ ਬਾਹਰੋਂ ਬਾਹਰ ਲੱਗ ਜਿਵੇਂ ਜੇ ਤਾਂ ਇਹਦੀ ਮਾਂ ਬੈਠੀ ਸੀਗੀ ਉਦੋਂ ਤਾਂ ਬਾਹਰ 'ਚ ਬੈਠੀ ਰਹਿੰਦੀ ਸੀ, ਮੰਜੀ ਡਾਹ ਕੇ ਤੇ ਬਹਿ ਜਾਂਦੀ ਸੀ ਉਹ, ਜੇ ਉਦੋਂ ਨਿਗਾਹ ਰਹਿੰਦੀ ਸੀ।
ਹੂੰ ਹੂੰ
ਫਿਰ ਉਹ ਮਗਰੋਂ ਕੋਈ ਸਾਂਭਦਾ ਨਹੀਂ ਕਰਦਾ, ਮਗਰੋਂ ਸੜਕ ਇੱਕ ਬਾਦੀ ਬਾਹਲੀ ਆ, ਡਿੱਗ ਪੁੱਗ ਮੇਰੇ ਚੱਕੀ ਨਹੀਂ ਜਾਣੇ, ਕਿਸੇ ਨੂੰ ਚੱਕਦਾ ਨਹੀਂ ਗਾ ਜੀ।
ਹੂੰ
ਹਾਂ, ਫਿਰ ਮੈਂ ਬਾਹਰ ਕੇ ਆਹ ਥਰੈਜ ਮੁੰਡੇ ਨੇ ਦਿੱਤੀ ਸੀ ਫੌਜੀ ਦੇ ਨਾਲ ਹੀ, ਅਤੇ ਉਹ ਪੱਖਾ ਚੱਲਦਾ, ਬੈਠੀ ਰਹਿੰਦੀ ਹੈ, ਬੈਠੀ ਗਰਮੀ 'ਚ ਬੈਠੀ ਰਹਿੰਦੀ ਹੈ ਵਿਚਾਰੀ।
ਹੂੰ ਹੂੰ ਹਾਂ, ਤੇਰੀ ਵੀ ਮਜਬੂਰੀ ਆ, ਕੰਮ ਵੀ ਕਰਨਾ, ਰੋਟੀ ਵੀ ਖਾਣੀ ਆ।
ਹਾਂਜੀ। ਹਾਂਜੀ, ਹਾਂ, ਕੰਮ ਹਾਂਜੀ ਹਾਂਜੀ।
ਤੇ ਬਾਪੂ, ਇਹ ਜਵਾਨ ਧੀ ਨੂੰ ਸਾਂਭਣਾ ਤਾਂ ਬਹੁਤ ਔਖਾ,
ਹੋਰ ਔਖਾ ਜੀ ਹੋਰ।
ਪਰ ਕਿਸੇ ਨੇ ਸਾਥ ਨਹੀਂ ਦਿੱਤਾ, ਸਾਰੇ ਸਾਥ ਛੱਡ ਗਏ।
ਨਹੀਂ ਕੋਈ। ਹਾਂਜੀ, ਸਾਰੇ ਛੱਡ ਗਏ।
ਸਾਡੇ ਕੋਲੇ ਕੋਈ ਸ਼ਬਦ ਹੀ ਨਹੀਂ ਦੱਸਣ ਨੂੰ ਜੀ। ਵੀਰਪਾਲ, ਇੱਥੇ ਆ ਭੈਣੇ, ਕਾਹਨੂੰ ਆ?
Yeah.
ਆ ਜਾ ਮੇਰੀ ਭੈਣ, ਤੂੰ ਸਾਡੇ ਨਾਲ ਜਾਣਾ?
ਗਾਂਹ ਹੋ ਜਾ।
ਜਾਣਾ? ਤੂੰ ਤੁਰ ਪੈਂਦੀ ਆ ਕਿ ਨਹੀਂ ਤੁਰਦੀ? ਨਹੀਂ ਤੁਰਦੀ।
ਫੜ ਕੇ ਤੋਰਨੀ ਪੈਂਦੀ ਐ, ਡਿੱਗਣ ਦਾ ਪਤਾ ਨਹੀਂ ਕਿਹੜੇ ਵੇਲੇ ਡਿੱਗਣਾ।
ਬਾਬੂ, ਬਾਪੂ ਚੱਕੇ ਤੁਰਿਆ ਨਹੀਂ ਜਾਂਦਾ ਤੂੰ?
ਤੁਰ ਤਾਂ ਪੈਂਦੀ ਆ, ਬਾਹਲਾ ਨਹੀਂ, ਬਾਹਲਾ ਦੂਰ ਨਹੀਂ ਤੁਰਿਆ ਜਾਂਦੀ।
ਆਹ ਸਿਰ ਦੇ ਹਾਲਾਤ ਤੁਹਾਨੂੰ ਦਿਖਾਈਏ ਵਿਚਾਰੀ ਦੇ, ਆ ਦੇਖੋ।
ਹਾਂਜੀ।
ਵਾਹ,
ਇਹ ਇੱਕ ਦਿਨ ਵੀ ਕੇਸ ਪੱਟਣ ਲੱਗ ਗਈ ਵੀਚਰ ਜੇ ਤੋਂ ਫਿਰ ਲੋਟ ਨਹੀਂ ਆਉਂਦੀ। ਫਿਰ ਮੈਂ ਹਾਰ ਕੇ ਮੈਂ ਕਿਹਾ ਚੱਲ ਕੱਟ ਕੱਟ ਦੇਣਾ, ਅਤੇ ਅੱਧ ਵਿਚਾਲੇ ਇੱਧਰੋਂ ਕੱਟ ਤੇ ਅਤੇ ਮੁੜ ਕੇ ਦੂਜੇ ਪਾਸੇ ਰਖਾ ਲਏ।
ਅੱਛਾ, ਓਏ ਇਹ ਵੇਖੋ ਜੀ, ਕਿਉਂਕਿ ਵਿਚਾਰੀ ਦਾ ਦਿਮਾਗ ਹੀ ਨਹੀਂ ਕੰਮ ਕਰਦਾ, ਕੀ ਕਰੇ ਬਾਪੂ ਵੀ।
ਹਾਂਜੀ। ਹਾਂ, ਮੈਂ ਕਿਹਾ ਜਦੋਂ ਪੱਟਣੇ ਆ ਫਿਰ ਨਾ ਪੱਟਣ ਦੇ ਨਾਲ ਸਿਰ ਦੁਖਣ ਲੱਗ ਜਾਂਦਾ, ਬੈਠੀ ਰਹੇਗੀ।
ਇਹ ਇਹ ਵੀ ਵਿਚਾਰੀ ਕੀ ਕਰੇ, ਸਿਰ ਵਾਲ ਪੱਟੀ ਜਾਂਦੀ ਆ। ਬਹੁਤ ਮਾੜੇ ਹਾਲਾਤ ਆ ਜੀ, ਬਹੁਤ ਐਵੇਂ ਦੀ ਐਵੇਂ ਜ਼ਿੰਦਗੀ ਕੱਟਣੀ ਬਹੁਤ ਔਖੀ ਹੁੰਦੀ ਆ। ਕਹਿਣ ਨੂੰ ਆਪਾਂ ਕਹਿ ਦਿੰਦੇ ਆ, ਪਰ ਬਾਪੂ ਜਿਹੜੇ ਹਾਲਾਤਾਂ 'ਚ ਰਹਿ ਰਿਹਾ ਉਹ ਜਾਂ ਤਾਂ ਬਾਪੂ ਜਾਣਦਾ ਤੇ ਜਾਂ ਰੱਬ ਜਾਣਦਾ, ਹੋਰ ਵੇਖਣ ਵਾਲੇ ਨੂੰ ਕੋਈ ਦੁੱਖ ਨਹੀਂ ਲੱਗਦਾ। ਇਹ ਤਾਂ ਇਹਨਾਂ ਨੂੰ ਹੀ ਪਤਾ ਵੀ ਕਿਹੜਾ ਦੁੱਖ ਆ, ਜਵਾਨ ਧੀ ਨੂੰ ਬਜ਼ੁਰਗ ਬਾਪੂ ਕਿਵੇਂ ਸਾਂਭਦਾ, ਇਹ ਤਾਂ ਇਹਨਾਂ ਨੂੰ ਹੀ ਪਤਾ। ਤੇ ਆਪਣੀ ਵਾਹਿਗੁਰੂ ਨੇ ਡਿਊਟੀ ਲਾਈ ਆ ਤੇ ਆਪਾਂ ਨੂੰ ਸੇਵਾ ਬਖਸ਼ੀ। ਅੱਜ ਆਪਾਂ ਆਏ ਆ ਇੱਥੇ ਪਰਿਵਾਰ ਦੇ ਕੋਲੇ, ਬਜ਼ੁਰਗ ਨੂੰ ਆਪਾਂ ਆਪਣੇ ਨਾਲ ਲੈ ਜਾਣਾ ਆਸ਼ਰਮ 'ਚ, ਤੇ ਇਹ ਭੈਣ ਨੂੰ ਵੀ ਇੱਕ ਆਸ਼ਰਮ ਆ ਜੀ ਸਰਾਭੇ, ਗੁਰੂ ਅਮਰਦਾਸ ਅਪਾਹਜ ਆਸ਼ਰਮ ਸਰਾਭੇ ਜੀ, ਉੱਥੇ ਭੈਣਾਂ ਰਹਿੰਦੀਆਂ।
ਠੀਕ ਹੈ।
ਉੱਥੇ ਇਹ ਸਾਡੀ ਭੈਣ ਦੀ ਵੀਰਪਾਲ ਦੀ ਸਾਂਭ ਸੰਭਾਲ ਹੋਊਗੀ, ਇਹਨੂੰ ਉੱਥੇ ਛੱਡਾਂਗੇ।
ਠੀਕ।
ਇਹਨੂੰ ਜਦੋਂ ਬਜ਼ੁਰਗ ਨਾਲੇ ਮਿਲ ਆਇਆ ਕਰਾਂਗੇ ਲੰਘਦੇ ਟੱਪਦੇ, ਕਿਉਂਕਿ ਇਹਨੂੰ ਹੁਣ ਸਾਂਭਣਾ ਸਾਡੇ ਕੋਲੇ ਲੇਡੀਜ਼ ਦਾ ਹਜੇ ਕੋਈ ਪ੍ਰਬੰਧ ਨਹੀਂਗਾ।
ਹਾਂਜੀ। ਹਾਂਜੀ, ਠੀਕ ਹੈ।
ਜਿਵੇਂ ਜਿਵੇਂ ਹੌਲੀ ਹੌਲੀ ਉੱਥੇ ਪ੍ਰਬੰਧ ਰੱਖ- ਕਰਾਂਗੇ ਅਸੀਂ, ਤਾਂ ਉਵੇਂ ਚਲੋ ਇਹਨੂੰ ਵੀ ਉੱਥੇ ਲੈ ਜਾਂਗੇ ਬਾਪੂ ਕੋਲੇ। ਉਹਨਾਂ ਟਾਈਮ ਇਹਨਾਂ ਦਾ ਸਮਾਂ ਆਪਾਂ ਐਂ ਟਪਾਉਣੇ ਆ, ਬਹੁਤ ਔਖਾ ਜੀ।
ਠੀਕ ਹੈ।
ਅਰਦਾਸ ਕਰਿਓ ਸਾਡੀ ਟੀਮ ਵਾਸਤੇ ਵੀ ਤੇ ਬਜ਼ੁਰਗਾਂ ਵਾਸਤੇ ਵੀ ਤੇ ਸਾਡੀ ਭੈਣ ਵੀਰਪਾਲ ਵਾਸਤੇ ਵੀ, ਵੀ ਇਹਦੀ ਆਉਣ ਵਾਲੀ ਜ਼ਿੰਦਗੀ ਵਾਹਿਗੁਰੂ ਸੌਖੀ ਕਰ ਦੇਵੇ, ਦੁੱਖ ਕੱਟ ਦੇਵੇ ਬਾਬਾ ਨਾਨਕ ਇਹਦੇ, ਹਨਾ ਵੀਰਪਾਲ?
ਅੱਛਾ। ਅੱਛਾ।
ਹੂੰ।
ਚੰਗਾ।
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 ਬੰਗਾ ਤਾਂ ਦਿਖਾ ਦੇ ਮੈਨੂੰ ਆਪਦੀਆਂ। ਆਹ ਦੇਖੋ ਜੀ, ਵਿਚਾਰੀ ਜਦੋਂ ਦਿਮਾਗ ਹੀ ਨਹੀਂ ਕੰਮ ਕਰਦਾ, ਆਪਦੇ ਦੰਦੀਆਂ ਵੱਢ ਵੱਢ ਕੇ ਆਪਦੇ ਹੱਥ ਖਾ ਲਏ ਨੇ।
ਚੰਗਾ।
ਦੇਖੋ, ਹੁਣ ਥੋੜੇ ਸਮੇਂ ਤੋਂ ਇਹਦੀ ਦਵਾਈ ਸਟਾਰਟ ਕੀਤੀ ਆ, ਹੁਣ ਠੀਕ ਆ, ਨਹੀਂ ਤਾਂ ਆਪਦੇ ਕੱਪੜੇ ਲਾਹ ਦਿੰਦੀ ਸੀ, ਬੁਰਾ ਹਾਲ ਸੀਗਾ, ਬਹੁਤ ਮਾੜੇ ਹਾਲਾਤ ਸੀਗੇ। ਅਰਦਾਸ ਕਰਿਓ ਪਰਿਵਾਰ ਵਾਸਤੇ ਜੀ। ਜੇ ਤੁਹਾਨੂੰ ਵੀ ਆਸੇ-ਪਾਸੇ ਐਵੇਂ ਦਾ ਕੋਈ ਪਰਿਵਾਰ ਮਿਲਦਾ, ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਵੀਡੀਓ ਸ਼ੇਅਰ ਕਰ ਦਿਓ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਹੋਰ ਵੀ ਕੋਈ ਪਰਿਵਾਰ ਐਵੇਂ ਦਾ ਜਿਹੜਾ ਬਹੁਤ ਲੋੜਵੰਦ ਹੋਵੇ, ਆਪਾਂ ਨੂੰ ਉਹਦਾ ਪਤਾ ਲੱਗਿਆ, ਆਪਾਂ ਉਹਨਾਂ ਦੀ ਵੀ ਮਦਦ ਕਰਾਂਗੇ। ਬਜ਼ੁਰਗ ਹੁਣ ਆਪਣੇ ਨਾਲ ਬਾਪੂ ਧਰਮ ਸਿੰਘ ਆਪਣਾ ਪਰਿਵਾਰ ਦਾ ਮੈਂਬਰ ਬਣ ਕੇ ਆਪਣੇ ਨਾਲ ਜਾਊਗਾ, ਵੀਰਪਾਲ ਵੀ ਆਪਣੇ ਨਾਲ ਜਾਊਗੀ ਜੀ। ਆਪਾਂ ਪਰਿਵਾਰ ਦੇ ਘਰ ਦੇ ਹਾਲਾਤ, ਬਾਪੂ ਦਾ ਸਮਾਨ ਵਿਚਾਰੇ ਦਾ, ਆ ਬਾਪੂ ਸੰਦੂਖ ਮਾਤਾ ਦਾ, ਤੁਹਾਡੀ ਮਾਤਾ ਦਾ?
ਹਾਂਜੀ। ਇਹ ਸਾਡੀ ਮਾਤਾ ਦਾ ਜੀ।
ਅੱਛਾ।
ਅਤੇ ਇਹਨਾਂ ਦਾ ਮਾਈ ਬੈਠੀ ਜਿਹੜੀ। ਅਤੇ ਆਹ ਪੇਟੀ ਆ ਉਹਦੀ।
ਅੱਛਾ ਅੱਛਾ, ਠੀਕ ਹੈ ਬਾਪੂ।
ਹਾਂਜੀ।
ਦੋ ਆਹ, ਦੋ ਮੰਜੇ ਆ ਵਿਚਾਰਿਆਂ ਦੇ ਘਰ ਦੇ ਵਿੱਚ, ਅੰਦਰੇ ਪਈ ਰਹਿੰਦੀ ਹੈ। ਜਦੋਂ ਬਾਪੂ ਕਿਤੇ ਕੰਮ ਜਾਂਦਾ ਬਾਹਰ, ਬਾਪੂ ਆਂਦਾ ਮੈਂ ਬਾਹਰੋਂ ਜਿੰਦਾ ਲਾ ਜਾਂਦਾ, ਤੇ ਫਿਰ ਅੰਦਰ ਬੈਠੀ ਰਹਿੰਦੀ ਹੈ ਜੀ। ਉਹ ਬਹੁਤ ਔਖਾ ਅੰਦਰ ਵੀ ਇਹ ਹੁਣ ਐਵੇਂ ਦੇ ਵਿਚਾਰੇ ਆ, ਕੋਈ ਗੈਸ ਸਿਲੰਡਰ ਚਲਾ ਦੇਵੇ, ਕੁਛ ਚਲਾ ਦੇਵੇ, ਜਦੋਂ ਦਿਮਾਗ ਹੀ ਨਹੀਂ ਕੰਮ ਕਰਦਾ।
ਇਹ ਮਟਵਾਣੀ ਸਾਹਿਬ ਦੀ ਉੱਥੇ ਇੱਕ ਪਿੰਡਾਂ ਵਾਲੇ ਸੰਤਾਂ ਦਾ ਬੰਦਾ ਸੀਗਾ।
ਹਾਂਜੀ।
ਅਤੇ ਉਹ ਕਹਿੰਦਾ ਉਹਨੂੰ ਨਾ ਤਾਂ ਇਹਨੂੰ ਸਰੋਵਰ 'ਚ ਇਸ਼ਨਾਨ ਕਰਾ ਦਿਆ ਕਰੋ, ਨਾ ਇਹਨੂੰ ਕਹੋ ਵੀ ਪਾਠ ਕਰਿਆ ਕਰ ਜਿੰਨੇ ਹੁੰਦੇ।
ਹਾਂ,
ਫਿਰ ਉਦੋਂ ਮੁੜ ਕੇ ਫਿਰ ਬਾਹਰ ਬਾਹਰ ਕਰੀ ਜਾਂਦੀ ਬੈਠੀ।
ਚਲ ਬਹੁਤ ਚੰਗੀ ਆ।
ਹਾਂਜੀ।
ਵਾਹਿਗੁਰੂ। ਧੰਨਵਾਦ ਆ ਜੀ। ਜ਼ਰੂਰ ਅਰਦਾਸ ਕਰਿਓ ਪਰਿਵਾਰ ਵਾਸਤੇ ਵੀ ਤੇ ਸਾਡੀ ਟੀਮ ਵਾਸਤੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।